ਚਿੰਤਾ ਉਹ ਦੁਸ਼ਮਣ ਹੈ ਜਿਹੜਾ ਸਾਹਮਣੇ ਖਲੋ ਕੇ ਕੁਛ ਨਹੀਂ ਕਰਦਾ, ਤੁਹਾਡੇ ਅੰਦਰ ਵੜ ਕੇ ਕਰਦਾ ਹੈ। ਜਿਹੜਾ ਬਾਹਰ ਵਾਲਾ ਦੁਸ਼ਮਣ ਹੈ ਨਾ, ਉਹ ਤੁਹਾਨੂੰ ਕਮਜ਼ੋਰ ਨਹੀਂ ਕਰਦਾ, ਉਹ ਤੇ ਤੁਹਾਨੂੰ ਹਿੰਮਤ ਦਿੰਦਾ ਹੈ। ਜਦੋਂ ਤੁਹਾਡੀ ਦੁਸ਼ਮਣੀ ਹੁੰਦੀ ਹੈ ਉਦੋਂ ਹੀ ਹਥਿਆਰ ਖਰੀਦਦੇ ਹੋ, ਉਦੋਂ ਹੀ ਵੈਪਨ ਕੈਰੀ ਕਰੀਦੇ ਨੇ। ਜੇ ਕੋਈ ਨਾ ਦੁਸ਼ਮਣ ਹੋਵੇ ਤੇ ਕੀ ਲੋੜ ਹੈ? ਦੁਸ਼ਮਣਤਾਈ ਤੁਹਾਨੂੰ ਸਮਰੱਥ ਬਣਾਉਂਦੀ ਹੈ, ਸਮਕਸ਼ ਬਣਾਉਂਦੀ ਹੈ, ਤਕੜਾ ਕਰਦੀ ਹੈ। ਪਰ ਕਹਿੰਦੇ ਚਿੰਤਾ ਵੀ ਇੱਕ ਵੈਰੀ, ਉਹ ਵੀ ਇੱਕ ਦੁਸ਼ਮਣ ਹੈ। ਇਹ ਬਾਹਰੋਂ ਕੁਝ ਨਹੀਂ ਕਰਦਾ, ਇਹ ਤੁਹਾਡੇ ਅੰਦਰ ਪ੍ਰਵੇਸ਼ ਕਰ ਜਾਂਦਾ ਹੈ ਤੇ ਅੰਦਰੋਂ ਅੰਦਰ ਤੁਹਾਡੀ ਖਾਣ ਦੀ ਰੁਚੀ ਗਈ, ਤੁਹਾਡੇ ਹੱਸਣ ਖੇਡਣ ਦੇ ਉਹ ਸਾਰੇ ਸ਼ੁਭ ਗੁਣ ਜਿਹੜੇ ਨੇ ਸਾਰੇ ਖੋਹ ਲੈਂਦਾ। ਚਿੰਤਾ ਸਮ ਬੈਰੀ ਨਹਿ ਦੂਸਰ, ਅੰਤਰ ਭਰ ਕੇ ਦੁੱਖ ਬਰਦੰਤ। ਚਿੰਤਾ ਉਹ ਦੁਸ਼ਮਣ ਹੈ ਜਿਹੜੀ ਤੁਹਾਡੇ ਅੰਦਰ ਵੜ ਕੇ ਤੁਹਾਡੇ ਦੁੱਖ ਵਧਾਉਂਦੀ ਹੈ, ਤੁਹਾਡੇ ਰੋਗ ਵਧਾਉਂਦੀ ਹੈ, ਤੁਹਾਡੇ ਵਾਸਤੇ ਮੁਸੀਬਤਾਂ ਨੂੰ ਜਨਮ ਦਿੰਦੀ ਹੈ।